ਦੋਸਤੋ, Tochan ਗਾਣੇ ਦੇ ਵਿੱਚ ਸੋਨੀਆ ਮਾਨ ਸਿੱਧੂ ਮੂਸੇਵਾਲੇ ਦੇ ਨਾਲ ਕੰਮ ਕਰ ਚੁੱਕੀ ਆ ਅਤੇ ਸਿੱਧੂ ਮੂਸੇਵਾਲੇ ਬਾਰੇ ਸੋਨੀਆ ਮਾਨ ਨੇ ਖੁਲਾਸਾ ਕੀਤਾ ਆ। ਸਿੱਧੂ ਮੂਸੇਵਾਲੇ ਬਾਰੇ ਖੁਲਾਸਾ ਕਰਦੇ ਹੋਏ ਸੋਨੀਆ ਮਾਨ ਨੇ ਕਿਹਾ ਵੀ ਸਿੱਧੂ ਮੂਸੇਵਾਲਾ ਇੰਨਾ ਜ਼ਿਆਦਾ ਡਾਊਨ ਟੂ ਅਰਥ ਸੀ, ਉਹਨੂੰ ਸ਼ੌਂਕ ਸੀ ਟਰੈਕਟਰਾਂ ਦਾ, ਗਾਣੇ ਦਾ ਸ਼ੂਟ ਸੀ ਤੇ ਇੱਕ ਪੋਸਟਰ ਲੈਣ ਦੇ ਲਈ ਕਿਹਾ ਗਿਆ, ਜਿਹੜਾ ਗਾਣੇ ਦਾ ਥੰਬਨੇਲ ਹੁੰਦਾ, ਪੋਸਟਰ ਹੁੰਦਾ, ਉਹ ਬਣਾਉਣ ਦੇ ਲਈ ਇੱਕ ਪਿਕਚਰ ਕਰਾਉਣੀ ਸੀ ਤਾਂ ਨਿਗਾਹ ਥੱਲੇ ਨੂੰ ਕਰਕੇ ਖੜ੍ਹਾ ਰਿਹਾ, ਬਿਲਕੁਲ ਵੀ ਨਹੀਂ ਬੋਲਦਾ ਸੀ, ਸ਼ਰਮਾਉਂਦਾ ਰਹਿੰਦਾ ਸੀ, ਹਮੇਸ਼ਾ ਕੁੜੀਆਂ ਦੀ ਇੱਜ਼ਤ ਕਰਦਾ ਸੀ। ਇਹ ਖਾਸੀਅਤ ਸੀ ਮੂਸੇਵਾਲੇ ਜੱਟ ਦੇ ਵਿੱਚ। ਬਾਕੀ ਤੁਸੀਂ ਸੋਨੀਆ ਮਾਨ ਦੀ ਉਸ ਆਡੀਓ ਕਲਿੱਪ ਨੂੰ ਜ਼ਰੂਰ ਸੁਣੋ।
ਮੈਂ ਉਹਨਾਂ ਦੇ ਨਾਲ Tochan ਗਾਣਾ ਕੀਤਾ ਸੀਗਾ ਐਂਡ ਬਹੁਤ ਇਨੋਸੈਂਟ ਤੇ ਸਵੀਟ ਇਨਸਾਨ, ਬਹੁਤ ਸ਼ਰਮਾਕਲ ਜਿਹਾ, ਮਤਲਬ ਜ਼ਿਆਦਾਤਰ ਕੁੜੀਆਂ ਦੇ ਨਾਲ ਗੱਲ ਨਹੀਂ ਕਰਦਾ ਸੀਗਾ, ਮਤਲਬ ਜਿਵੇਂ ਉਹ ਕੁੜੀਆਂ ਦੇ ਨਾਲ ਉਹਦੇ ਗਾਣੇ ਵੀ ਘੱਟ ਹੈ, ਸਿਰਫ ਮੁੰਡਿਆਂ ਵਾਲੇ ਗਾਣੇ ਆ ਉਹਦੇ। ਔਰ ਅਸੀਂ ਮਿਲੇ ਹਾਂ ਸੈੱਟ ਤੇ, is very ਸ਼ਾਈ ਵੀ ਅੱਖਾਂ ਥੱਲੇ ਕਰਕੇ ਐਂ ਗੱਲ ਕਰ ਰਿਹਾ ਸੀਗਾ। ਉਹਨੂੰ ਟਰੈਕਟਰਾਂ ਦਾ ਬੜਾ ਸ਼ੌਂਕ ਸੀਗਾ ਔਰ ਹੌਲੀ ਹੌਲੀ ਗੱਲ ਕਰਕੇ ਉਹ ਮੇਰੇ ਨਾਲ ਗੱਲ ਕਰਨੀ ਸ਼ੁਰੂ ਹੋਇਆ। ਐਂਡ ਬਾਕੀ ਮੈਨੂੰ ਅੱਜ ਯਾਦ ਹੈ ਕਿ ਸਾਡੀ ਉਹ ਹੁੰਦਾ ਨਾ ਇੱਕ ਪੋਸਟਰ ਬਣਾਉਣਾ ਹੁੰਦਾ ਹੈ ਗਾਣੇ ਦਾ ਤੇ ਕੁੜੀ ਮੁੰਡੇ ਨੂੰ ਫੋਟੋ ਖਿਚਾਣੀ ਹੁੰਦੀ ਹੈ ਹਨਾ, ਉਹਦੇ ਵਿੱਚ ਵੀ ਨਾ ਉਹਨੂੰ ਬੜੀ ਸ਼ਾਈ ਫੀਲ ਹੋ ਰਹੀ ਸੀਗੀ, ਐਂ ਖੜਾ ਸੀਗਾ ਐ ਮੋਢੇ 'ਤੇ ਕਰਕੇ ਕਿ ਮੈਂ ਮਤਲਬ ਕਿ ਐਂ ਫੋਟੋ ਖਿਚਾਵਾਂ, ਮਤਲਬ it just like that.
ਤਾਂ ਤੁਸੀਂ ਸੁਣ ਹੀ ਲਿਆ ਸੋਨੀਆ ਮਾਨ ਨੇ ਕੀ ਕਿਹਾ ਹੈ। ਵੀਡੀਓ ਨੂੰ ਫਟਾਫਟ ਹਰ ਇੱਕ ਦੇ ਕੋਲ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਹੋਰ ਅਪਡੇਟ ਲੈ ਕੇ ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਰਿਲੇਟਡ। ਧੰਨਵਾਦ।